ਅੱਜ ਮਿਤੀ 26 ਅਗਸਤ 2025, ਸਵੇਰ ਸਮੇਂ ਦੀ ਇਹ ਰਿਪੋਰਟ ਹੈ ਕਿ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚ ਚੁੱਕਾ। ਤੇ ਇਸ ਸਮੇਂ ਜੇ ਅਸੀਂ Pong dam ਦੀ ਗੱਲ ਕਰ ਲਈਏ, ਜਿਸ ਦਾ ਖਤਰੇ ਦਾ ਨਿਸ਼ਾਨ 1390 ਫੁੱਟ ਹੈ, ਤੇ ਇਹ ਇਸ ਸਮੇਂ 1388.22 ਇੱਥੇ ਪਹੁੰਚ ਚੁੱਕਾ ਹੈ। 1388 ਪੁਆਇੰਟ ਤੋਂ ਵਧੇਰੇ ਹੈ, ਲਗਭਗ 1.75 ਫੁੱਟ ਇਹ ਖਤਰੇ ਦੇ ਨਿਸ਼ਾਨ ਤੋਂ ਥੱਲੇ ਹੈ। ਜੇ ਗੱਲ ਕਰ ਲਈਏ ਤਾਂ 1,71,278 ਕਿਊਸਕ ਪਾਣੀ ਉੱਥੇ ਆ ਰਿਹਾ ਹੈ, 60,215 ਕਿਊਸਕ ਪਾਣੀ ਕੱਢਿਆ ਜਾ ਰਿਹਾ ਹੈ। ਸੋ ਅਜੇ ਪਾਣੀ ਘੱਟ ਛੱਡਿਆ ਜਾ ਰਿਹਾ ਹੈ, ਕਿਉਂਕਿ ਅੱਗੇ ਵੀ ਬਹੁਤ ਸਾਰੇ ਚੋਆਂ ਦਾ, ਹੋਰ ਚੱਕੀ ਦਰਿਆ ਦਾ ਪਾਣੀ ਰਲਣ ਕਰਕੇ beas ਦਰਿਆ ਦੇ ਵਿੱਚ ਪਹਿਲਾਂ ਹੀ ਪਾਣੀ ਕਾਫੀ ਜ਼ਿਆਦਾ ਵਾ। ਢਿਲਵਾਂ ਬ੍ਰਿਜ ਦੇ ਲਾਗੇ ਗੱਲ ਕਰੀਏ ਤਾਂ 1,57,698 ਕਿਊਸਕ ਪਾਣੀ ਸਵੇਰੇ ਵਗ ਰਿਹਾ। ਹਾਲਾਂਕਿ ਕੱਲ੍ਹ ਸ਼ਾਮੀਂ ਇੱਥੇ 1.67 ਸੀ। ਪਿੱਛੋਂ ਪਾਣੀ ਹੋਰ ਛੱਡਣ ਦੇ ਨਾਲ ਇੱਥੇ ਪਾਣੀ ਆਉਣ ਵਾਲੇ ਟਾਈਮ ਵਿੱਚ ਵੱਧ ਸਕਦਾ ਹੈ। ਤੇ ਹਰੀਕੇ ਦੇ ਵਿੱਚ ਪਾਣੀ ਵਧੇਰੇ ਪਹੁੰਚ ਰਿਹਾ ਹੈ, ਕਿਉਂਕਿ ਉੱਥੇ satluj ਤੇ beas ਦੋਨੇ ਆਣ ਕੇ ਮਿਲ ਜਾਂਦੇ ਨੇ। ਉੱਥੇ 2,42,688 ਕਿਊਸਕ ਪਾਣੀ ਪਹੁੰਚ ਰਿਹਾ ਹੈ ਤੇ 2,29,110 ਕਿਊਸਕ ਪਾਣੀ ਅੱਗੇ ਫਾਜ਼ਿਲਕਾ, ਫਿਰੋਜ਼ਪੁਰ, ਪਾਕਿਸਤਾਨ ਵਾਲੇ ਪਾਸੇ ਨੂੰ ਛੱਡਿਆ ਜਾ ਰਿਹਾ ਵਾ। Bhakhra dam ਦੇ ਵਿੱਚ ਵੀ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ, ਜੋ ਕਿ 1670 ਫੁੱਟ ਨੂੰ ਪਾਰ ਕਰ ਗਿਆ ਤੇ 1680 ਫੁੱਟ ਇਹਦਾ ਡੇਂਜਰ ਲੈਵਲ ਹੈ ਤੇ 84,283 ਕਿਊਸਕ ਪਾਣੀ ਉੱਥੇ ਆ ਰਿਹਾ Bhakhra dam ਦੇ ਵਿੱਚ, 43,152 ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ। ਤੇ ਅੱਗੇ ਚੱਲ ਕੇ ਜੇ ਰੋਪੜ ਡਾਊਨ ਸਟਰੀਮ ਗੱਲ ਕਰੀਏ ਤਾਂ ਉੱਥੋਂ 60,945 ਕਿਊਸਕ ਪਾਣੀ ਥੱਲੇ ਛੱਡਿਆ ਜਾ ਰਿਹਾ ਰੋਪੜ ਤੋਂ ਅੱਗੇ, ਤੇ ਉੱਥੇ 65,048 ਕਿਊਸਕ ਪਾਣੀ ਪਹੁੰਚ ਰਿਹਾ ਵਾ। ਯੂਸਫਪੁਰ ਗਿੱਦੜਪਿੰਡੀ ਵਿਖੇ 47,100 ਕਿਊਸਕ ਪਾਣੀ ਅੱਜ ਸਵੇਰੇ ਚੱਲ ਰਿਹਾ ਵਾ। ਸੋ ਭਾਖੜਾ ਦੇ ਵਿੱਚ ਵੀ ਪਾਣੀ ਦਾ ਪੱਧਰ ਵਧ ਰਿਹਾ ਹੈ ਤੇ satluj ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਹੋਰ ਵੱਧ ਸਕਦਾ ਵਾ। ਸੋ ਇਸ ਸਮੇਂ ਸਾਰੇ ਹੀ ਡੈਮ ਜਿਹੜੇ ਆ, ਭਾਖੜਾ ਤੇ ਪੌਂਗ ਦੋਨੇ ਲਗਾਤਾਰ ਭਰ ਰਹੇ ਆ ਤੇ ਪੂਰੇ punjab ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਜਿਸ ਨਾਲ ਹੜ੍ਹਾਂ ਦੀ ਤਬਾਹੀ ਦਾ ਖਤਰਾ punjab ਦੇ ਸਿਰ ਬਣਿਆ ਹੋਇਆ ਵਾ।